ਇੰਦਰੀ ਸਬਲ ਨਿਬਲ ਬਿਬੇਕ ਬੁੱਧ, ਪਰਮਾਰਥ ਪ੍ਰਵੇਸ਼ ਨਹੀਂ। ਪਰਮਾਰਥ ਤੋਂ ਭਾਵ ਹੁੰਦਾ ਹੈ ਪਰਮ ਅਰਥ, ਸਭ ਤੋਂ ਵੱਡੀ ਲੋੜ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਅਠਵੰਜਾਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚੋਂ ਭਗਤ ਰਵਿਦਾਸ ਜੀ ਮਨੁੱਖ ਦੀ ਸਭ ਤੋਂ ਵੱਡੀ ਲੋੜ ਤੇ ਚਾਨਣਾ ਪਾਉਂਦੇ ਨੇ। ਉਹ ਲੋੜ ਕਿਹੜੀ ਹੈ ਇਹ ਅਸੀਂ ਜਾਣਾਂਗੇ। ਤੇ ਇੱਕ ਰਿਸ਼ੀ ਹੋਇਆ ਵਿਆਸ ਨਾਮ ਦਾ, ਜੋ ਕਿ ਵੇਦਾਂ ਦਾ ਖੋਜੀ ਸੀ। ਆਪਣੀ ਖੋਜ ਦੇ ਵਿੱਚੋਂ ਵੇਦਾਂ ਬਾਰੇ ਉਹਨੇ ਇੱਕ ਤੱਤ ਕੱਢਿਆ। ਉਹ ਕੀ ਕੱਢਿਆ ਇਹ ਵੀ ਅਸੀਂ ਜਾਣਾਂਗੇ। ਆਓ ਸ਼ੁਰੂ ਕਰੀਏ।
Religion Outlook.
ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬਦਨ ਤੁਮ ਬਾਧੇ। ਆਪਣੇ ਛੂਟਨ ਕੋ ਜਤਨ ਕਰੋ, ਹਮ ਛੂਟੇ ਤੁਮ ਆਰਾਧੇ। ਹੇ ਪਰਮਾਤਮਾ, ਜੇ ਅਸੀਂ ਮੋਹ ਦੀ ਫਾਹੀ ਵਿੱਚ ਬੱਝੇ ਹੋਏ ਸਾਂ ਤਾਂ ਅਸਾਂ ਤੈਨੂੰ ਪਿਆਰ ਦੀ ਰੱਸੀ ਨਾਲ ਬੰਨ੍ਹ ਲਿਆ ਹੈ। ਹੁਣ ਤੈਨੂੰ ਪਿਆਰ ਦੀ ਰੱਸੀ ਨਾਲ ਬੰਨ੍ਹਣ ਕਰਕੇ, ਭਾਵ ਤੇਰੇ ਨਾਲ ਪ੍ਰੇਮ ਪਾਉਣ ਕਰਕੇ ਅਸੀਂ ਤਾਂ ਮੋਹ ਦੀ ਫਾਹੀ ਚੋਂ ਨਿਕਲ ਆਏ। ਤੇਰਾ ਸਿਮਰਨ ਕਰਕੇ ਅਸੀਂ ਤਾਂ ਮੋਹ ਦੀ ਫਾਹੀ ਵਿੱਚੋਂ ਨਿਕਲ ਆਏ ਹਾਂ। ਹਮ ਛੂਟੇ ਤੁਮ ਆਰਾਧੇ। ਭਗਤ ਰਵਿਦਾਸ ਜੀ ਉਸ ਪਰਮਾਤਮਾ ਨੂੰ ਕਹਿੰਦੇ, ਆਪਣੇ ਛੂਟਨ ਕੋ ਯਤਨ ਕਰੋ, ਕਿ ਹੁਣ ਸਾਡੇ ਪਿਆਰ ਦੀ ਜਕੜ ਵਿੱਚੋਂ ਨਿਕਲਣ ਦੇ ਲਈ ਤੂੰ ਯਤਨ ਕਰ। ਕਹਿਣ ਤੋਂ ਭਾਵ ਕਿ ਇੱਕ ਵਾਰ ਜੇਕਰ ਸਾਡਾ ਉਸ ਪਰਮਾਤਮਾ ਦੇ ਨਾਲ ਪ੍ਰੇਮ ਬਣ ਜਾਵੇ, ਫਿਰ ਕੁਝ ਵੀ ਹੋ ਜਾਵੇ ਉਹ ਪ੍ਰੇਮ ਕਦੇ ਫਿੱਕਾ ਨਹੀਂ ਪੈਂਦਾ। ਇੱਥੇ ਇਹ ਜਾਣੀਏ ਕਿ ਪਰਮਾਤਮਾ ਦੇ ਨਾਲ ਜਿਹੜਾ ਅਸਲ ਪ੍ਰੇਮ ਹੈ ਉਹਦੀ ਇੱਕ ਨਿਸ਼ਾਨੀ ਹੈ। ਉਹ ਨਿਸ਼ਾਨੀ ਇਹੀ ਹੈ ਕਿ ਉਹ ਕਦੇ ਫਿੱਕਾ ਨਹੀਂ ਪੈਂਦਾ। ਕਈ ਵਾਰ ਮਨੁੱਖ ਨੂੰ ਭੁਲੇਖਾ ਹੁੰਦਾ ਕਿ ਉਹ ਪਰਮਾਤਮਾ ਨੂੰ ਬਹੁਤ ਪ੍ਰੇਮ ਕਰਦਾ ਹੈ, ਉਹ ਹਰ ਵਕਤ ਪਰਮਾਤਮਾ ਦਾ ਸਿਮਰਨ ਕਰਦਾ ਹੈ, ਪਰ ਉਹਦੇ ਉਸ ਭੁਲੇਖੇ ਦਾ ਅਸਲ ਇਮਤਿਹਾਨ ਉਦੋਂ ਹੁੰਦਾ ਜਦੋਂ ਉਹਦੇ ਜੀਵਨ ਦੇ ਵਿੱਚ ਕੁਝ ਮਾੜਾ ਹੋ ਜੇ, ਕੋਈ ਘਟਨਾ ਵਾਪਰ ਜੇ। ਉਦੋਂ ਫਿਰ ਉਹਦਾ ਪਿਆਰ ਪਰਮਾਤਮਾ ਤੇ ਉਹਦਾ ਵਿਸ਼ਵਾਸ ਪਰਖਿਆ ਜਾਂਦਾ ਹੈ। ਹੁਣ ਜੇ ਤਾਂ ਪ੍ਰੇਮ ਹੋਵੇ ਸੱਚਾ, ਫਿਰ ਤਾਂ ਉਸ ਮਨੁੱਖ ਦੇ ਦਿਲ 'ਚ ਪਰਮਾਤਮਾ ਦੀ ਰਜ਼ਾ ਦਾ ਕਨਸੈਪਟ ਵਸਿਆ ਹੁੰਦਾ ਹੈ ਤੇ ਭਾਵੇਂ ਉਹਦੇ ਜੀਵਨ 'ਚ ਜਿੱਦਾਂ ਦੀਆਂ ਵੀ ਪਰਿਸਥਿਤੀਆਂ ਬਣੀ ਜਾਵਣ, ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਹਮੇਸ਼ਾ ਰਾਜ਼ੀ ਰਹਿੰਦਾ ਹੈ, ਖੁਸ਼ ਰਹਿੰਦਾ ਹੈ। ਪਰ ਜੇਕਰ ਪ੍ਰੇਮ ਹੋਵੇ ਸਵਾਰਥ ਵਾਲਾ ਕਿ ਮੈਂ ਤੇਰਾ ਸਿਮਰਨ ਕਰਦਾ ਤੇ ਤੂੰ ਮੈਨੂੰ ਚੰਗੀਆਂ ਚੰਗੀਆਂ ਚੀਜ਼ਾਂ ਮੇਰੇ ਜੀਵਨ ਦੇ ਵਿੱਚ ਬਖਸ਼ੀ ਚੱਲ, ਤੇ ਜਦੋਂ ਹੀ ਕੁਝ ਮਾੜਾ ਵਾਪਰਿਆ ਤੇ ਉਹ ਸਵਾਰਥ ਵਾਲਾ ਪ੍ਰੇਮ ਹੈ ਜਿਹੜਾ ਉਹ ਟੁੱਟ ਜਾਂਦਾ। ਉਸ ਮਨੁੱਖ ਦਾ ਫਿਰ ਪਰਮਾਤਮਾ 'ਚੋਂ ਵਿਸ਼ਵਾਸ ਹੀ ਉੱਠ ਜਾਂਦਾ। ਫਿਰ ਉਹੀ ਮਨੁੱਖ ਜਿਹੜਾ ਪਰਮਾਤਮਾ ਦੇ ਸੋਹਲੇ ਗਾਉਂਦਾ ਸੀ, ਉਹ ਮਿਹਣੇ ਦੇਣ ਲੱਗਦਾ ਕਿ ਪਰਮਾਤਮਾ ਨਾਂ ਦੀ ਕੋਈ ਚੀਜ਼ ਹੀ ਨਹੀਂ ਹੁੰਦੀ, ਕਿਉਂਕਿ ਉਹਨੂੰ ਲੱਗਦਾ ਕਿ ਉਹਦੇ ਨਾਲ ਇਹ ਮਾੜੀ ਘਟਨਾ ਹੋਣੀ ਨਹੀਂ ਸੀ ਚਾਹੀਦੀ। ਪਰ ਇਸ ਦੁਨੀਆ ਦੀ, ਇਸ ਸੰਸਾਰ ਦੀ ਸੱਚਾਈ ਇਹੀ ਹੈ ਕਿ ਅਸੀਂ ਕਠਪੁਤਲੀਆਂ ਹਾਂ, ਉਹ ਪਰਮਾਤਮਾ ਸਾਨੂੰ ਨਚਾਉਣ ਵਾਲਾ ਹੈ। ਜਿਵੇਂ ਉਹਦਾ ਦਿਲ ਕਰਦਾ ਹੈ, ਜਿਵੇਂ ਉਹ ਪ੍ਰਸੰਨ ਹੁੰਦਾ ਹੈ, ਉਹ ਸਾਨੂੰ ਉਵੇਂ ਨਚਾਉਂਦਾ ਹੈ। ਤੇ ਇਹਦਾ ਮਤਲਬ ਸਾਡੇ ਜੀਵਨ ਵਿੱਚ ਚੰਗੀਆਂ ਚੀਜ਼ਾਂ ਵੀ ਵਾਪਰਨਗੀਆਂ, ਮਾੜੀਆਂ ਵੀ ਵਾਪਰਨਗੀਆਂ। ਉਹ ਵੀ ਵਾਪਰਨਗੀਆਂ ਜਿਨ੍ਹਾਂ ਨੂੰ ਵੇਖ ਕੇ, ਮਹਿਸੂਸ ਕਰਕੇ ਅਸੀਂ ਖੁਸ਼ ਹੋਵਾਂਗੇ, ਪਰ ਉਹ ਘਟਨਾਵਾਂ ਵੀ ਵਾਪਰਨਗੀਆਂ ਜਿਹੜੀਆਂ ਸਾਨੂੰ ਅੰਦਰ ਤੱਕ ਤੋੜ ਦੇਣ ਦੀ ਤਾਕਤ ਰੱਖਦੀਆਂ ਹੋਣਗੀਆਂ। ਦੋਨਾਂ ਪਰਿਸਥਿਤੀਆਂ 'ਚ ਅਸੀਂ ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ, ਕਿਉਂਕਿ ਜਗਤ ਦਾ ਨਿਯਮ ਇਹ ਨਹੀਂ ਕਿ ਸਿਰਫ ਚੰਗਾ ਹੀ ਚੰਗਾ ਹੋਵੇ। ਜਗਤ ਦਾ ਨਿਯਮ ਬੈਲੈਂਸ ਵਾਲਾ, ਬਰਾਬਰਤਾ ਵਾਲਾ। ਚੰਗਾ ਵੀ ਵਾਪਰੇਗਾ, ਮਾੜਾ ਵੀ ਵਾਪਰੇਗਾ, ਸਭ ਉਹਦੀ ਰਜ਼ਾ 'ਚ ਹੀ ਵਾਪਰਦਾ। ਸੋ ਸਾਡਾ ਉਸ ਪਰਮਾਤਮਾ ਨਾਲ ਜਿਹੜਾ ਪ੍ਰੇਮ ਹੈ, ਜੇ ਹੈ ਤੇ ਸੱਚਾ ਹੋਵੇ, ਸਵਾਰਥ ਵਾਲਾ ਨਾ ਹੋਵੇ। ਸੱਚਾ ਹੋਏਗਾ ਤੇ ਲੱਖ ਯਤਨ ਕਰਨ ਤੇ ਵੀ ਉਹ ਪ੍ਰੇਮ ਟੁੱਟੇਗਾ ਨਹੀਂ। ਪਰਮਾਤਮਾ ਸਾਡੀ ਪ੍ਰੇਮ ਦੀ ਜਕੜ ਦੇ ਵਿੱਚੋਂ ਨਿਕਲ ਨਹੀਂ ਪਾਏਗਾ। ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ ਰਹਾਉ। ਹੇ ਮਾਧੋ, ਤੇਰੇ ਭਗਤ ਜਿਉ ਜਿਹਾ ਪਿਆਰ ਤੇਰੇ ਨਾਲ ਕਰਦੇ ਹਨ, ਜਾਣਤ ਹਉ ਜੈਸੀ ਤੈਸੀ, ਕਿ ਜਿੱਦਾਂ ਦਾ ਵੀ ਪ੍ਰੇਮ ਤੇਰੇ ਭਗਤ ਤੇਰੇ ਨਾਲ ਕਰਦੇ ਨੇ, ਬੇਸ਼ੱਕ ਉਹ ਸੱਚਾ ਹੈ, ਬੇਸ਼ੱਕ ਉਹ ਸਵਾਰਥੀ ਹੈ, ਤੇਰੇ ਤੋਂ ਕੁਝ ਲੁਕਿਆ ਨਹੀਂ ਰਹਿ ਸਕਦਾ, ਤੂੰ ਚੰਗੀ ਤਰ੍ਹਾਂ ਜਾਣਦਾ। ਅਜਿਹੀ ਪ੍ਰੀਤ ਦੇ ਹੁੰਦਿਆਂ ਤੂੰ ਜ਼ਰੂਰ ਉਹਨਾਂ ਨੂੰ ਮੋਹ ਤੋਂ ਬਚਾਈ ਰੱਖਦਾ ਹੈ। ਜਿਨ੍ਹਾਂ ਦਾ ਸੱਚਾ ਪ੍ਰੇਮ ਹੋਵੇ, ਮੋਹ ਦੀ ਜਕੜ ਤੋਂ ਉਹੀ ਬਚ ਪਾਉਂਦੇ ਨੇ। ਜਿਨ੍ਹਾਂ ਦਾ ਸਵਾਰਥੀ ਪ੍ਰੇਮ ਹੈ, ਉਹਨਾਂ ਦੇ ਅੰਦਰੋਂ ਮੋਹ ਖਤਮ ਨਹੀਂ ਹੋਇਆ ਹੁੰਦਾ। ਉਹਨਾਂ ਦਾ ਤੇ ਚੰਗੇ ਵਰਤਾਰਿਆਂ ਨਾਲ, ਤਰੱਕੀਆਂ ਨਾਲ, ਮਾਇਆ ਮੋਹ ਦੇ ਨਾਲ ਮੋਹ ਬਣਿਆ ਹੀ ਰਹਿੰਦਾ।
ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਇੱਕ ਬੜੀ ਵਧੀਆ ਗੱਲ ਦਾ ਜ਼ਿਕਰ ਇਹਨਾਂ ਪੰਕਤੀਆਂ ਦੇ ਵਿੱਚ ਹੈ। ਆਮ ਜੀਵਨ ਦੇ ਵਰਤਾਰੇ ਜਿਨ੍ਹਾਂ ਵੱਲ ਅਸੀਂ ਕਦੇ ਬਹੁਤਾ ਧਿਆਨ ਨਹੀਂ ਦਿੰਦੇ। ਭਗਤ ਰਵਿਦਾਸ ਜੀ ਕਹਿੰਦੇ, ਮੀਨ ਪਕਰ ਫਾਂਕਿਓ ਅਰ ਕਾਟਿਓ, ਕਿ ਮੱਛੀ ਨੂੰ ਫੜ ਲਿਆ, ਉਹਨੂੰ ਫਾਂਕਾ ਕਰ ਦਿੱਤਾ, ਉਹਦੇ ਟੋਟੇ ਕਰ ਦਿੱਤੇ। ਰਾਂਧ ਕੀਓ ਬਹੁ ਬਾਨੀ, ਕਈ ਤਰੀਕਿਆਂ ਦੇ ਨਾਲ ਉਹਨੂੰ ਰਿੰਨ ਲਿਆ। ਖੰਡ ਖੰਡ ਕਰ ਭੋਜਨ ਕੀਨੋ, ਰਤਾ ਰਤਾ ਕਰਕੇ ਉਹਨੂੰ ਖਾ ਵੀ ਲਿਆ। ਤਉ ਨਾ ਬਿਸਰਿਓ ਪਾਣੀ, ਫਿਰ ਵੀ ਮੱਛੀ ਨੂੰ ਪਾਣੀ ਨਹੀਂ ਭੁੱਲਦਾ। ਇੱਕ ਵਾਰ ਪੜ੍ਹੀਏ ਤੇ ਇੰਜ ਲੱਗਦਾ ਹੈ ਕਿ ਉਹ ਮੱਛੀ ਜਦੋਂ ਮਰ ਹੀ ਗਈ ਤਾਂ ਇਹ ਕਿਵੇਂ ਹੋ ਸਕਦਾ ਕਿ ਉਹਨੂੰ ਪਾਣੀ ਨਹੀਂ ਭੁੱਲਦਾ। ਪਰ ਭਗਤ ਜੀ ਨੇ ਕਿੰਨੀ ਗਹਿਰਾਈ ਦੇ ਨਾਲ ਇਸ ਵਰਤਾਰੇ ਨੂੰ ਵਾਚਿਆ, ਦੇਖਿਆ ਕਿ ਜਦੋਂ ਮਨੁੱਖ ਮੱਛੀ ਖਾਂਦਾ ਹੈ ਤਾਂ ਫਿਰ ਉਹਨੂੰ ਪਿਆਸ ਬੜੀ ਲੱਗਦੀ ਹੈ। ਅਕਸਰ ਮੰਨਿਆ ਜਾਂਦਾ ਕਿ ਮੱਛੀ ਗਰਮ ਬਹੁਤ ਹੁੰਦੀ ਹੈ, ਉਹਨੂੰ ਪਿਆਸ ਬੜੀ ਲੱਗਦੀ ਹੈ ਜਦੋਂ ਮਨੁੱਖ ਮੱਛੀ ਖਾਂਦਾ ਹੈ। ਤੇ ਇਹਦੇ ਤੋਂ ਭਗਤ ਜੀ ਨੇ ਤੱਤ ਕੱਢਿਆ ਕਿ ਦੇਖੋ, ਉਹ ਮੱਛੀ ਕੱਟੀ ਵੀ ਗਈ, ਰਿੰਨੀ ਵੀ ਗਈ, ਖਾਧੀ ਵੀ ਗਈ, ਪਰ ਤਾਂ ਵੀ ਪਾਣੀ ਮੰਗਦੀ ਹੈ। ਉਸ ਪਰਮਾਤਮਾ ਨੂੰ ਕਹਿੰਦੇ, ਜਿੱਦਾਂ ਦਾ ਮੱਛੀ ਦਾ ਪਾਣੀ ਦੇ ਨਾਲ ਪ੍ਰੇਮ ਹੈ ਨਾ, ਸਾਡਾ ਤੇਰੇ ਨਾਲ ਉਦਾਂ ਦਾ ਪ੍ਰੇਮ ਹੈ। ਕੱਟੇ ਜਾਈਏ, ਵੱਢੇ ਜਾਈਏ, ਇਹ ਪ੍ਰੇਮ ਖਤਮ ਨਹੀਂ ਹੋਣਾ। ਆਪਨ ਬਾਪੈ ਨਾਹੀ ਕਿਸੀ ਕੋ, ਭਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਜਗਤ ਦਾ ਮਾਲਕ ਹਰੀ ਕਿਸੇ ਦੇ ਪਿਓ ਦੀ ਜੱਦੀ ਮਲਕੀਅਤ ਨਹੀਂ ਹੈ, ਉਹ ਤਾਂ ਪ੍ਰੇਮ ਦਾ ਬੱਝਾ ਹੋਇਆ ਹੈ। ਵਧੇਰੇ ਕਰਕੇ ਜਗਤ ਪ੍ਰਭੂ ਦੇ ਪ੍ਰੇਮ ਤੋਂ ਵਾਂਝਾ ਹੈ, ਬਸ ਮੋਹ ਦੇ ਪਰਦੇ ਵਿੱਚ ਫਸਿਆ ਪਿਆ ਹੈ। ਪਰ ਜਿਹੜੇ ਪ੍ਰਭੂ ਨੂੰ ਪ੍ਰੇਮ ਕਰਨ ਵਾਲੇ ਹਨ, ਉਹਨਾਂ ਦੇ ਅੰਦਰ ਇਸ ਮੋਹ ਦਾ ਕੋਈ ਕਲੇਸ਼ ਨਹੀਂ ਹੁੰਦਾ। ਕਹਿ ਰਵਿਦਾਸ ਭਗਤ ਇੱਕ ਬਾਢੀ, ਅਬ ਇਹ ਕਾ ਸਿਉ ਕਹੀਐ। ਜਾਂ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜ ਹੂੰ ਸਹੀਐ। ਰਵਿਦਾਸ ਆਖਦਾ ਹੈ, ਏ ਮਾਧੋ, ਮੈਂ ਇੱਕ ਤੇਰੀ ਭਗਤੀ ਆਪਣੇ ਹਿਰਦੇ ਵਿੱਚ ਇਤਨੀ ਦ੍ਰਿੜ ਕੀਤੀ ਹੈ ਕਿ ਮੈਨੂੰ ਹੁਣ ਕਿਸੇ ਨਾਲ ਇਹ ਗਿਲਾ ਕਰਨ ਦੀ ਲੋੜ ਨਹੀਂ ਰਹਿ ਗਈ। ਕਿਉਂ ਨਹੀਂ ਰਹਿ ਗਈ? ਕਿਉਂਕਿ ਜਿਸ ਮੋਹ ਤੋਂ ਬਚਣ ਦੇ ਲਈ ਮੈਂ ਤੇਰਾ ਸਿਮਰਨ ਕਰ ਰਿਹਾ ਸੀ, ਉਸ ਮੋਹ ਦਾ ਦੁੱਖ ਮੈਨੂੰ ਹੁਣ ਤੱਕ ਸਹਾਰਨਾ ਪੈ ਰਿਹਾ ਹੈ। ਜਦੋਂ ਕੋਈ ਚੀਜ਼, ਕੁਝ ਵੀ ਸਾਡੇ ਤੋਂ ਵਿਛੜੇ ਤਾਂ ਦੁੱਖ ਹੁੰਦਾ ਹੈ। ਸੋ ਭਗਤ ਰਵਿਦਾਸ ਜੀ ਦਾ ਇੱਥੇ ਇਹ ਕਹਿਣਾ ਕਿ ਉਸ ਮੋਹ ਦਾ, ਭਾਵ ਕਿ ਉਸ ਮੋਹ ਦੇ ਤੁਰ ਜਾਣ ਦਾ ਦੁੱਖ ਮੈਨੂੰ ਸਹਾਰਨਾ ਪੈ ਰਿਹਾ ਕਿ ਉਸ ਮੋਹ ਦੇ ਨਾਲੋਂ ਮੇਰਾ ਵਿਛੋੜਾ ਹੋ ਗਿਆ ਤੇਰੇ ਸਿਮਰਨ ਦੇ ਸਦਕਾ। ਦੁਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਬੇਕੈ। ਰਾਜੇ ਇੰਦਰ ਸਮ ਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹੋ ਕਿਹ ਲੇਖੈ। ਮਨੁੱਖਾ ਜਨਮ ਬੜੀ ਮੁਸ਼ਕਲ ਨਾਲ ਮਿਲਦਾ ਹੈ। ਭਗਤ ਜੀ ਕਹਿੰਦੇ, ਪਿਛਲੇ ਕੀਤੇ ਭਲੇ ਕੰਮਾਂ ਦੇ ਫਲ ਵਜੋਂ ਸਾਨੂੰ ਇਹ ਮਨੁੱਖਾ ਜਨਮ ਮਿਲ ਗਿਆ ਹੈ, ਪਰ ਸਾਡੇ ਅਣਜਾਣ ਪੁਣੇ ਦੇ ਵਿੱਚ ਇਹ ਵਿਅਰਥ ਜਾ ਰਿਹਾ। ਅਸੀਂ ਕਦੇ ਸੋਚਿਆ ਹੀ ਨਹੀਂ ਕਿ ਜੇ ਪ੍ਰਭੂ ਦੀ ਬੰਦਗੀ ਤੋਂ ਵਾਂਝੇ ਰਹੇ ਤਾਂ ਦੇਵਤਿਆਂ ਦੇ ਰਾਜੇ ਇੰਦਰ ਦੇ ਸੁਰਗ ਵਰਗੇ ਵੀ ਮਹਿਲ ਮਾੜੀਆਂ ਕਿਸੇ ਕੰਮ ਨਹੀਂ ਹਨ। ਕਹਿਣ ਤੋਂ ਭਾਵ ਹੈ ਕਿ ਦੁਨਿਆਵੀ ਜੀਵਨ ਦੇ ਵਿੱਚ ਭਾਵੇਂ ਤੁਹਾਡੇ ਕੋਲ ਜਿੰਨੀ ਮਰਜ਼ੀ ਮਾਇਆ ਇਕੱਠੀ ਹੋ ਜਾਵੇ, ਜਾਇਦਾਦ ਬਣ ਜਾਵੇ, ਜਿੰਨੀ ਮਰਜ਼ੀ ਤੁਸੀਂ ਤਰੱਕੀ ਕਰ ਲਵੋ, ਇਹ ਸਾਰਾ ਕੁਝ ਕਿਸੇ ਕੰਮ ਨਹੀਂ ਜੇ ਪ੍ਰਭੂ ਦੀ ਬੰਦਗੀ ਤੋਂ ਤੁਸੀਂ ਵਾਂਝੇ ਹੋ। ਕਿਉਂ ਨਹੀਂ? ਅੱਗੇ ਆਪਾਂ ਇਸੇ ਸ਼ਬਦ ਦੇ ਵਿੱਚ ਇਹ ਗੱਲ ਜਾਣਾਂਗੇ। ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਜਿਹ ਰਸ ਅਨਰਸ ਬਿਸਰ ਜਾਹੀ। ਰਹਾਉ। ਅਸੀਂ ਮਾਇਆ ਧਾਰੀ ਜੀਵਾਂ ਨੇ ਜਗਤ ਪ੍ਰਭੂ ਪ੍ਰਮਾਤਮਾ ਦੇ ਨਾਮ ਦੇ ਉਸ ਆਨੰਦ ਨੂੰ ਕਦੇ ਵਿਚਾਰਿਆ ਹੀ ਨਹੀਂ, ਜਿਸ ਆਨੰਦ ਦੀ ਬਰਕਤ ਨਾਲ ਮਾਇਆ ਦੇ ਹੋਰ ਸਾਰੇ ਚਸਕੇ ਦੂਰ ਹੋ ਜਾਂਦੇ ਨੇ। ਜਾਨ ਅਜਾਨ ਭਏ ਹਮ ਬਾਵਰ, ਸੋਚ ਅਸੋਚ ਦਿਵਸ ਜਾਹੀ। ਇੰਦਰੀ ਸਬਲ ਨਿਬਲ ਵਿਵੇਕ ਬੁੱਧ, ਪਰਮਾਰਥ ਪ੍ਰਵੇਸ਼ ਨਹੀਂ।
ਹੇ ਪ੍ਰਭੂ, ਜਾਣਦੇ ਬੁੱਝਦੇ ਹੋਏ ਵੀ ਅਸੀਂ ਕਮਲੇ ਤੇ ਮੂਰਖ ਬਣੇ ਹੋਏ ਹਾਂ। ਸਾਡੀ ਉਮਰ ਦੇ ਦਿਹਾੜੇ ਮਾਇਆ ਦੀਆਂ ਹੀ ਚੰਗੀਆਂ ਮੰਦੀਆਂ ਵਿਚਾਰਾਂ ਦੇ ਵਿੱਚ ਗੁਜ਼ਰ ਰਹੇ ਹਨ। ਸਾਡੀ ਕਾਮ ਵਾਸ਼ਨਾ ਵੱਧ ਰਹੀ ਹੈ, ਵਿਚਾਰ ਸ਼ਕਤੀ ਘਟ ਰਹੀ ਹੈ। ਇਸ ਗੱਲ ਦੀ ਸਾਨੂੰ ਕਦੇ ਸੋਚ ਹੀ ਨਹੀਂ ਫੁਰੀ ਕਿ ਸਾਡੀ ਸਭ ਤੋਂ ਵੱਡੀ ਲੋੜ ਕੀ ਹੈ। ਹਰ ਮਨੁੱਖ ਚਾਹੁੰਦਾ ਹੈ ਕਿ ਉਹ ਆਨੰਦਿਤ ਰਵੇ, ਸ਼ਾਂਤ ਰਵੇ, ਸੁਖੀ ਰਵੇ, ਖੁਸ਼ ਰਵੇ। ਸਭ ਤੋਂ ਵੱਡੀ ਲੋੜ ਸਾਡੀ ਇਹੀ ਹੈ ਕਿ ਅਸੀਂ ਆਨੰਦਿਤ ਰਹੀਏ। ਇੱਕ ਦਿਨ ਦੇ ਵਿੱਚ ਅਸੀਂ ਕਿੰਨੇ ਤਰ੍ਹਾਂ ਦੀਆਂ ਭਾਵਨਾਵਾਂ ਚੋਂ ਗੁਜ਼ਰਦੇ ਹਾਂ। ਕਦੇ ਅਸੀਂ ਨਿਊਟਰਲ ਹਾਂ ਕਿ ਠੀਕ ਠਾਕ ਹਾਂ, ਨਾ ਅਸੀਂ ਬਹੁਤਾ ਖੁਸ਼ ਹਾਂ ਨਾ ਦੁਖੀ ਹਾਂ। ਕੋਈ ਛੋਟੀ ਮੋਟੀ ਗੱਲ ਹੋ ਗਈ, ਅਸੀਂ ਬੜੇ ਖੁਸ਼ੀ ਨਾਲ ਉਛਲ ਪੈਂਦੇ ਹਾਂ। ਫਿਰ ਉਹਦੇ ਉਲਟ ਕੋਈ ਛੋਟੀ ਮੋਟੀ ਗੱਲ ਹੋ ਗਈ, ਅਸੀਂ ਦੁਖੀ ਹੋ ਜਾਂਦੇ ਹਾਂ। ਕਦੇ ਅਸੀਂ ਗੁੱਸੇ ਹੋ ਜਾਂਦੇ ਹਾਂ, ਕਦੇ ਅਸੀਂ ਚਿੰਤਤ ਹੋ ਜਾਂਦੇ ਹਾਂ, ਕਦੇ ਅਸੀਂ ਕਿਸੇ ਡਰ 'ਚ ਆ ਜਾਂਦੇ ਹਾਂ। ਹੁਣ ਸੋਚੋ, ਉਹ ਪਰਿਸਥਿਤੀ, ਉਹ ਮਾਨਸਿਕ ਅਵਸਥਾ ਜਿੱਥੇ ਸਥਿਰਤਾ ਹੈ, ਬਸ ਆਨੰਦ ਹੀ ਆਨੰਦ ਹੈ, ਕੋਈ ਚਿੰਤਾ ਨਹੀਂ, ਕੋਈ ਡਰ ਨਹੀਂ, ਕੋਈ ਗੁੱਸਾ ਨਹੀਂ, ਕੋਈ ਦੁੱਖ ਨਹੀਂ, ਕੋਈ ਸੁੱਖ ਨਹੀਂ, ਆਨੰਦ ਹੈ, ਸਥਿਰਤਾ ਹੈ। ਉਹ ਪਰਮਾਰਥ ਹੈ ਸਾਡਾ, ਉਹ ਸਾਡੀ ਲੋੜ ਹੈ। ਲੋਚਦੇ ਅਸੀਂ ਸਾਰੇ ਹਾਂ, ਪਰ ਤਰੀਕੇ ਗਲਤ ਲੱਭ ਲਏ। ਉਸ ਆਨੰਦ ਨੂੰ ਅਸੀਂ ਦੁਨਿਆਵੀ ਵਸਤਾਂ ਚੋਂ, ਤਰੱਕੀਆਂ ਚੋਂ, ਪੈਸਿਆਂ ਚੋਂ ਲੱਭੀ ਜਾ ਰਹੇ ਹਾਂ। ਇਹਨਾਂ ਚੀਜ਼ਾਂ ਦੇ ਵਿੱਚੋਂ ਕਦੇ ਵੀ ਉਹ ਆਨੰਦ ਨਹੀਂ ਮਿਲ ਸਕਦਾ। ਉਹ ਆਨੰਦ ਉਦੋਂ ਮਿਲਦਾ ਹੈ ਜਦੋਂ ਇਹਨਾਂ ਸਭ ਚੀਜ਼ਾਂ ਦੇ ਮੋਹ ਤੋਂ ਅਸੀਂ ਉੱਪਰ ਉੱਠ ਜਾਂਦੇ ਹਾਂ। ਉਦੋਂ ਸਾਡੀ ਮਾਨਸਿਕ ਅਵਸਥਾ ਉੱਦਾਂ ਦੀ ਹੋ ਜਾਂਦੀ ਹੈ ਕਿ ਜੀਵਨ ਦੇ ਵਿੱਚ ਸਰੀਰਕ ਤੌਰ ਤੇ ਕੁਛ ਵੀ ਹੋਈ ਜਾਵੇ, ਮਾਨਸਿਕ ਤੌਰ ਤੇ ਅਸੀਂ ਇੱਕ ਸਤਰ ਤੇ ਸਥਿਰ ਰਹਿੰਦੇ ਹਾਂ, ਆਨੰਦਿਤ ਰਹਿੰਦੇ ਹਾਂ, ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿੰਦੇ ਹਾਂ। ਕਹੀਅਤ ਆਨ ਅਚਰੀਅਤ ਅਨ, ਕਛ ਸਮਝ ਨ ਪਰਹਿ ਅਪਰ ਮਾਇਆ। ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰੋ ਜੀ ਦਇਆ। ਅਸੀਂ ਆਖਦੇ ਹੋਰ ਹਾਂ, ਕਰਦੇ ਕੁਝ ਹੋਰ ਹਾਂ। ਮਾਇਆ ਇਤਨੀ ਬਲਵਾਨ ਹੋ ਰਹੀ ਹੈ ਕਿ ਸਾਨੂੰ ਆਪਣੀ ਮੂਰਖਤਾ ਦੀ ਸਮਝ ਹੀ ਨਹੀਂ ਪੈਂਦੀ। ਹੇ ਪ੍ਰਭੂ, ਤੇਰਾ ਦਾਸ ਰਵਿਦਾਸ ਆਖਦਾ ਹੈ, ਮੈਂ ਹੁਣ ਇਸ ਮੂਰਖ ਪੁਣੇ ਤੋਂ ਉਪਰਾਮ ਹੋ ਗਿਆ ਹਾਂ। ਮੇਰੇ ਅਣਜਾਣ ਪੁਣੇ ਤੇ ਗੁੱਸਾ ਨਾ ਕਰਨਾ ਤੇ ਮੇਰੀ ਆਤਮਾ ਉੱਤੇ ਮਿਹਰ ਕਰਨੀ।
ਤੇ ਮਾਇਆ ਤੋਂ ਉਪਰਾਮ ਹੋਣ ਦਾ ਆਨੰਦ ਹੈ ਨਾ ਜਿਹੜਾ, ਇਹ ਵੀ ਐਸਾ ਹੈ ਕਿ ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਿਹੜਾ ਉਪਰਾਮ ਹੋ ਗਿਆ ਉਹੀ ਇਸ ਆਨੰਦ ਨੂੰ ਮਾਣ ਸਕਦਾ ਹੈ, ਮਹਿਸੂਸ ਕਰ ਸਕਦਾ ਹੈ। ਤੇ ਇਹ ਵੀ ਨਹੀਂ ਕਿ ਉਹ ਕੋਈ ਕੰਮ ਛੱਡ ਕੇ ਬੈਠ ਜਾਏਗਾ, ਆਪਦੀ ਕਿਰਤ ਕਮਾਈ ਬਾਬੇ ਨਾਨਕ ਵਾਂਗੂ ਉਹ ਕਰੇਗਾ, ਪਰ ਮਾਇਆ ਦੇ ਮੋਹ ਤੋਂ ਉਪਰਾਮ ਹੋ ਜਾਏਗਾ। ਇਸ ਗੱਲ ਨਾਲ ਉਹਨੂੰ ਕੋਈ ਮਤਲਬ ਨਹੀਂ ਰਹਿ ਜਾਣਾ ਕਿ ਉਹਦੇ ਕੋਲ ਕਿੰਨਾ ਆਇਆ, ਕਿੰਨਾ ਖਰਚਿਆ ਗਿਆ, ਕਿੰਨਾ ਬਚਿਆ, ਕੁਛ ਮਿਲ ਗਿਆ ਖਾਣ ਨੂੰ ਤੇ ਖਾ ਲਿਆ, ਨਾ ਮਿਲਿਆ ਤੇ ਨਾ ਵੀ ਖਾਧਾ। ਉਹ ਹਰ ਤਰ੍ਹਾਂ ਦੀ ਪਰਿਸਥਿਤੀ 'ਚ ਬਸ ਆਨੰਦਿਤ ਹੋ ਜਾਂਦਾ ਹੈ, ਸਥਿਰ ਹੋ ਜਾਂਦਾ ਹੈ। ਦੁਨਿਆਵੀ ਜੀਵਨ ਦੇ ਉਤਾਰ ਚੜ੍ਹਾਅ ਤੋਂ ਉਹਨੂੰ ਕੋਈ ਮਤਲਬ ਨਹੀਂ ਰਹਿ ਜਾਂਦਾ। ਤੇ ਇਹੀ ਸਾਡਾ ਪਰਮ ਅਰਥ ਹੈ। ਇਸ ਅਵਸਥਾ ਤੇ ਪਹੁੰਚਣਾ ਸਾਡੀ ਅਸਲ ਲੋੜ ਹੈ, ਸਭ ਤੋਂ ਵੱਡੀ ਲੋੜ ਹੈ। ਸੁਖ ਸਾਗਰ ਸੁਰ ਤਰ ਚਿੰਤਾ ਮਨ, ਕਾਮ ਧੇਨ ਬਸ ਜਾ ਕੇ। ਚਾਰ ਪਦਾਰਥ ਅਸ਼ਟ ਦਸਾਂ ਸਿੱਧ, ਨਵ ਨਿਧ ਕਰ ਤਲ ਤਾਕੇ। ਹੇ ਪੰਡਤ, ਜੋ ਪ੍ਰਭੂ ਸੁੱਖਾਂ ਦਾ ਸਮੁੰਦਰ ਹੈ, ਜਿਸ ਪ੍ਰਭੂ ਦੇ ਵਸ ਵਿੱਚ ਸੁਰਗ ਦੇ ਪੰਜੇ ਰੁੱਖ, ਚਿੰਤਾਮਨ ਤੇ ਕਾਮਧੇਨ ਹਨ, ਧਰਮ ਅਰਥ ਕਾਮ ਮੋਖ ਚਾਰੇ ਪਦਾਰਥ, ਅਠਾਰਾਂ ਸਿੱਧੀਆਂ ਤੇ ਨੌ ਨਿਧੀਆਂ, ਇਹ ਸਭ ਉਸੇ ਦੇ ਹੱਥਾਂ ਦੀਆਂ ਤਲੀਆਂ ਉੱਤੇ ਹਨ। ਇਹ ਜਿੰਨੀਆਂ ਵੀ ਚੀਜ਼ਾਂ ਦਾ ਜ਼ਿਕਰ ਇਸ ਪੰਕਤੀ ਦੇ ਵਿੱਚ ਹੈ, ਇਹਨਾਂ ਨੂੰ ਪਾਉਣ ਦੀ ਖਾਤਰ ਮਨੁੱਖ ਤਤਪਰ ਰਹਿੰਦਾ ਹੈ, ਇਹਨਾਂ ਨੂੰ ਹਾਸਲ ਕਰਨ ਦੇ ਲਈ ਉਹ ਯਤਨ ਕਰਦਾ ਹੈ। ਪਰ ਭਗਤ ਰਵਿਦਾਸ ਜੀ ਕਹਿੰਦੇ ਕਿ ਇਹ ਸਾਰਾ ਕੁਛ ਉਸ ਪਰਮਾਤਮਾ ਦੇ ਹੱਥ ਵੱਸ ਹੈ, ਉਹਦੇ ਅੰਡਰ ਹੈ, ਉਸੇ ਪਰਮਾਤਮਾ ਦਾ ਪੈਦਾ ਕੀਤਾ ਹੋਇਆ। ਇਹਨਾਂ ਨੂੰ ਪਾਉਣ ਦਾ ਯਤਨ ਕਰਨ ਦੀ ਥਾਂ ਤੇ ਜੇ ਤੂੰ ਉਸ ਪਰਮਾਤਮਾ ਨੂੰ ਪਾਉਣ ਦਾ ਯਤਨ ਕਰੇ ਤੇ ਇਹ ਸਾਰਾ ਕੁਝ ਤੇ ਤੈਨੂੰ ਆਪਣੇ ਆਪ ਹੀ ਮਿਲ ਜਾਣਾ। ਹਰ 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 ਨਾ ਜਪ ਹੈ ਰਸਨਾ, ਅਵਰ ਸਭ ਤਿਆਗ ਬਚਨ ਰਚਨਾ। ਰਹਾਉ। ਕਹਿੰਦੇ ਹੇ ਪੰਡਤ, ਤੂੰ ਹੋਰ ਸਾਰੀਆਂ ਫੋਕੀਆਂ ਗੱਲਾਂ ਛੱਡ ਕੇ ਆਪਣੀ ਜੀਭ ਦੇ ਨਾਲ ਸਦਾ ਇੱਕ ਪਰਮਾਤਮਾ ਦਾ ਨਾਮ ਕਿਉਂ ਨਹੀਂ ਸਿਮਰਦਾ, ਕਿ ਹੋਰ ਪਾਸੇ ਤੇਰੀ ਸੁਰਤ ਲੱਗੀ ਹੈ? ਆ ਨਿੱਧੀਆਂ ਸਿੱਧੀਆਂ ਪਾਉਣ ਦੇ ਵਿੱਚ ਤੂੰ ਲੱਗਿਆ, ਇਹਨਾਂ ਨੂੰ ਹਾਸਲ ਕਰਨ ਦੇ ਯਤਨ ਕਰੀ ਜਾਂਦਾ, ਪਰ ਇਹਨਾਂ ਸਾਰੀਆਂ ਦਾ ਜਿਹੜਾ ਮਾਲਕ ਹੈ ਉਹਦਾ ਨਾਮ ਵੀ ਸਿਮਰ ਲਿਆ ਕਰ ਆਪਣੀ ਜੀਭ ਦੇ ਨਾਲ, ਉਹ ਕਿਉਂ ਨਹੀਂ ਸਿਮਰਦਾ? ਨਾਨਾ ਖਿਆਨ ਪੁਰਾਨ ਵੇਦ ਵਿਦ, ਚੌਂਤੀਸ ਅੱਖਰ ਮਾਹੀ। ਬਿਆਸ ਵਿਚਾਰ ਕਹਿਓ ਪਰਮਾਰਥ, RAM ਨਾਮ ਸਰ ਨਾਹੀ। ਹੇ ਪੰਡਤ, ਪੁਰਾਣਾਂ ਦੇ ਅਨੇਕ ਕਿਸਮਾਂ ਦੇ ਪ੍ਰਸੰਗ, ਵੇਦਾਂ ਦੀਆਂ ਦੱਸੀਆਂ ਹੋਈਆਂ ਵਿਧੀਆਂ, ਇਹ ਸਭ ਵਾਕ ਰਚਨਾ ਹੀ ਹਨ, ਅਨੁਭਵੀ ਗਿਆਨ ਨਹੀਂ ਜੋ ਪ੍ਰਭੂ ਦੇ ਚਰਨਾਂ ਵਿੱਚ ਜੁੜਿਆਂ ਹਿਰਦੇ 'ਚ ਪੈਦਾ ਹੁੰਦਾ ਹੈ। ਵੇਦਾਂ ਦੇ ਖੋਜੀ ਵਿਆਸ ਰਿਸ਼ੀ ਨੇ ਸੋਚ ਵਿਚਾਰ ਕੇ ਇਹੀ ਧਰਮ ਤੱਤ ਦੱਸਿਆ ਹੈ ਕਿ ਇਹਨਾਂ ਪੁਸਤਕਾਂ ਦੇ ਪਾਠ ਆਦਿਕ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਦੀ ਬਰਾਬਰੀ ਨਹੀਂ ਕਰ ਸਕਦੇ। ਫਿਰ ਤੂੰ ਕਿਉਂ ਉਸ ਪਰਮਾਤਮਾ ਦਾ ਨਾਮ ਨਹੀਂ ਸਿਮਰਦਾ? ਸੋ ਵਿਆਸ ਰਿਸ਼ੀ ਨੇ ਵੇਦਾਂ ਦੀ ਖੋਜ ਕਰਕੇ ਕੀ ਤੱਤ ਕੱਢਿਆ ਕਿ ਇਹਨਾਂ ਵੇਦਾਂ ਦੇ ਪਾਠ ਪਰਮਾਤਮਾ ਦੇ ਨਾਮ ਸਿਮਰਨ ਦੀ ਬਰਾਬਰੀ ਨਹੀਂ ਕਰ ਸਕਦੇ। ਮਨੁੱਖ ਲਈ ਕਰਨ ਵਾਲਾ ਉੱਤਮ ਕੰਮ ਹੈ ਪ੍ਰਭੂ ਦੀ ਬੰਦਗੀ, ਪ੍ਰਭੂ ਦਾ ਨਾਮ ਸਿਮਰਨ। ਸਹਿਜ ਸਮਾਦ ਉਪਾਦ ਰਹਿਤ ਫੁਨ, ਵੱਡਾ ਭਾਗ ਲਿਵ ਲਾਗੀ। ਕਹਿ ਰਵਿਦਾਸ ਪ੍ਰਗਾਸ ਹਿਰਦੈ ਧਰ, ਜਨਮ ਮਰਨ ਭੈ ਭਾਗੀ। ਰਵਿਦਾਸ ਆਖਦਾ ਹੈ, ਵੱਡੀ ਕਿਸਮਤ ਨਾਲ ਜਿਸ ਮਨੁੱਖ ਦੀ ਸੁਰਤ ਪ੍ਰਭੂ ਚਰਨਾਂ ਵਿੱਚ ਜੁੜਦੀ ਹੈ, ਉਸ ਦਾ ਮਨ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਕੋਈ ਵਿਕਾਰ ਉਹਦੇ ਮਨ ਵਿੱਚ ਨਹੀਂ ਉੱਠਦਾ। ਉਹ ਮਨੁੱਖ ਆਪਣੇ ਹਿਰਦੇ ਵਿੱਚ ਚਾਨਣ ਪ੍ਰਾਪਤ ਕਰਦਾ ਹੈ ਤੇ ਜਨਮ ਮਰਨ ਦੇ ਡਰ ਉਹਦੇ ਨਾਸ ਹੋ ਜਾਂਦੇ ਨੇ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਉਸ ਪ੍ਰਮਾਤਮਾ ਦੇ ਪ੍ਰੇਮ ਦੇ ਵਿੱਚ ਲੀਨ ਹੋਏ ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਹੇ ਮੇਰੇ ਮਾਧੋ, ਜੇ ਤੂੰ ਸੋਹਣਾ ਜਿਹਾ ਪਹਾੜ ਬਣੇ ਤਾਂ ਮੈਂ ਤੇਰਾ ਮੋਰ ਬਣਾਂਗਾ। ਤੈਨੂੰ ਵੇਖ ਕੇ, ਤੇਰੀ ਸੁੰਦਰਤਾ ਨੂੰ ਨਿਹਾਰ ਕੇ ਮੈਂ ਪੈਲਾਂ ਪਾਵਾਂਗਾ। ਜੇ ਤੂੰ ਚੰਦ ਬਣੇ ਤਾਂ ਮੈਂ ਤੇਰੀ ਚਕੋਰ ਬਣਾਂਗਾ, ਤੈਨੂੰ ਵੇਖ ਕੇ ਖੁਸ਼ ਹੋਵਾਂਗਾ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰਹਿ, ਤੁਮ ਸਿਉ ਤੋਰ ਕਵਨ ਸਿਉ ਜੋਰੈ। ਰਹਾਉ। ਹੇ ਮਾਧੋ, ਜੇ ਤੂੰ ਮੇਰੇ ਨਾਲੋਂ ਪਿਆਰ ਨਾ ਤੋੜੇ ਤਾਂ ਮੈਂ ਵੀ ਨਹੀਂ ਤੋੜਾਂਗਾ, ਕਿਉਂਕਿ ਤੇਰੇ ਨਾਲੋਂ ਤੋੜ ਕੇ ਮੈਂ ਹੋਰ ਕਿਸ ਨਾਲ ਜੋੜ ਸਕਦਾ? ਤੇਰੇ ਵਰਗਾ ਹੋਰ ਕੋਈ ਹੈ ਹੀ ਨਹੀਂ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਜੇ ਤੂੰ ਸੋਹਣਾ ਦੀਵਾ ਬਣੇ ਤਾਂ ਮੈਂ ਤੇਰੀ ਵੱਟੀ ਬਣ ਜਾਵਾਂ। ਹੇ ਪ੍ਰਮਾਤਮਾ, ਜੇ ਤੂੰ ਤੀਰਥ ਬਣ ਜਾਏ ਤਾਂ ਤੇਰਾ ਦੀਦਾਰ ਕਰਨ ਦੇ ਲਈ ਮੈਂ ਜਾਤਰੂ ਬਣ ਜਾਵਾਂਗਾ। ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ, ਤੁਮ ਸਿਓ ਜੋਰ ਅਵਰ ਸੰਗ ਤੋਰੀ। ਹੇ ਪ੍ਰਭੂ, ਮੈਂ ਤਾਂ ਤੇਰੇ ਨਾਲ ਪੱਕਾ ਪਿਆਰ ਪਾ ਲਿਆ ਹੈ ਤੇ ਤੇਰੇ ਨਾਲ ਪਿਆਰ ਗੰਢ ਕੇ ਹੋਰਨਾਂ ਸਭਨਾਂ ਦੇ ਨਾਲੋਂ ਤੋੜ ਲਿਆ ਹੈ। ਜਹਾਂ ਜਹਾਂ ਜਾਓ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨਾ ਦੇਵਾ। ਮੈਂ ਜਿੱਥੇ ਜਿੱਥੇ ਜਾਂਦਾ ਹਾਂ, ਹਰ ਥਾਂ ਮੈਨੂੰ ਤੂੰ ਹੀ ਦਿਸਦਾ ਹੈ, ਹਰ ਥਾਂ ਮੈਂ ਤੇਰੀ ਹੀ ਸੇਵਾ ਕਰਦਾ ਹਾਂ। ਹੇ ਦੇਵ, ਤੇਰੇ ਵਰਗਾ ਕੋਈ ਹੋਰ ਮਾਲਕ ਮੈਨੂੰ ਨਹੀਂ ਦਿਸਿਆ। ਤੁਮਰੇ ਭਜਨ ਕਟੈ ਜਮ ਫਾਂਸਾ, ਭਗਤ ਹੇਤ ਗਾਵੈ ਰਵਿਦਾਸਾ। ਹੇ ਪ੍ਰਮਾਤਮਾ, ਤੇਰੀ ਬੰਦਗੀ ਕੀਤਿਆਂ ਜਮਾਂ ਦੇ ਬੰਧਨ ਕੱਟੇ ਜਾਂਦੇ ਹਨ, ਤਾਈਏ ਰਵਿਦਾਸ ਤੇਰੀ ਭਗਤੀ ਦਾ ਚਾਅ ਹਾਸਲ ਕਰਨ ਲਈ ਤੇਰੇ ਗੁਣ ਗਾਉਂਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਅਠਵੰਜਾਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਗੁਰਬਾਣੀ ਦੇ ਵਿੱਚੋਂ ਭਗਤ ਰਵਿਦਾਸ ਜੀ ਨੇ ਸਾਨੂੰ ਦੱਸਿਆ ਕਿ ਮਨੁੱਖ ਦੀ ਸਭ ਤੋਂ ਵੱਡੀ ਲੋੜ ਕਿਹੜੀ ਹੈ, ਪਰਮ ਅਰਥ ਕਿਹੜਾ ਹੈ ਤੇ ਪਰਮ ਕੰਮ ਕਿਹੜਾ ਹੈ। ਸਭ ਤੋਂ ਵੱਡੀ ਲੋੜ ਤੇ ਸਭ ਤੋਂ ਵੱਡਾ, ਸਭ ਤੋਂ ਸੋਹਣਾ ਕੰਮ। ਸਭ ਤੋਂ ਵੱਡੀ ਲੋੜ ਸਾਡੀ ਹੈ ਕਿ ਅਸੀਂ ਹਰ ਪ੍ਰਕਾਰ ਦੇ ਚਿੰਤਾ, ਡਰ, ਦੁੱਖ, ਸੁੱਖ ਤੋਂ ਮੁਕਤ ਹੋ ਕੇ ਆਨੰਦਿਤ ਹੋ ਜਾਈਏ, ਸਥਿਰ ਹੋ ਜਾਈਏ। ਤੇ ਸਭ ਤੋਂ ਵੱਡਾ ਕੰਮ ਜੋ ਅਸੀਂ ਕਰ ਸਕਦੇ ਹਾਂ ਉਹ ਹੈ ਪ੍ਰਭੂ ਦੀ ਬੰਦਗੀ, ਉਸ ਪਰਮਾਤਮਾ ਦੇ ਨਾਮ ਦਾ ਸਿਮਰਨ। ਤੇ ਦਿਲਚਸਪ ਗੱਲ ਇਹ ਹੈ ਕਿ ਜੇਕਰ ਅਸੀਂ ਇਹ ਸਭ ਤੋਂ ਵੱਡਾ ਕਰਨ ਵਾਲਾ ਕੰਮ ਕਰ ਲਈਏ ਤੇ ਸਾਡੀ ਸਭ ਤੋਂ ਵੱਡੀ ਲੋੜ ਜਿਹੜੀ ਆ ਉਹ ਪੂਰੀ ਹੋ ਜਾਣੀ ਹੈ। ਪਰਮਾਤਮਾ ਕਿਰਪਾ ਕਰਨ, ਸਾਨੂੰ ਅਕਲ ਬਖਸ਼ਣ ਤੇ ਹਿੰਮਤ ਬਖਸ਼ਣ, ਉਸ ਪਰਮਾਤਮਾ ਦਾ ਨਾਮ ਅਸੀਂ ਸਿਮਰਦੇ ਰਹੀਏ ਤੇ ਆਪਣੀ ਸਭ ਤੋਂ ਵੱਡੀ ਲੋੜ ਨੂੰ ਅਸੀਂ ਪੂਰੀ ਕਰ ਲਈਏ। ਇੱਥੇ ਹੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।